ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਆਓ ਬਣੀਏ ਗੁਰਸਿੱਖ ਪਿਆਰਾ ਐਗਜ਼ਾਮ ਨੂੰ ਲੈ ਕੇ ਜੋ ਨਵੀਂ ਅਨਾਉਂਸਮੈਂਟ ਆਈ ਸੀ ਕਿ ਜੋ ਬੱਚੇ ਮੈਰਿਟ ਵਿੱਚ ਆਣਗੇ, ਉਹਨਾਂ ਨੂੰ ਦੋ ਨਵੇਂ ਨਿਯਮ ਦਿੱਤੇ ਗਏ ਸਨ। ਪਹਿਲਾ ਨਿਯਮ ਕਿ 20 ਪੌੜੀਆਂ ਯਾਦ ਕਰੋ ਔਰ ਦੂਜਾ ਨਿਯਮ ਕਿ 10 ਰਾਗੀ ਸਿੰਘਾਂ ਦੀ ਆਵਾਜ਼ ਆਪ ਜੀ ਨੂੰ ਸੁਣਾਈ ਜਾਏਗੀ, ਆਪ ਜੀ ਨੇ ਉਸ ਆਵਾਜ਼ ਦੀ ਪਹਿਚਾਣ ਕਰਨੀ ਹੈ। ਜਦੋਂ ਇਹ ਨਵਾਂ ਨਿਯਮ ਆਇਆ ਤੇ ਬਹੁਤ ਸਾਰੇ ਬੱਚਿਆਂ ਨੇ ਇਸ ਗੱਲ ਦਾ ਵਿਰੋਧ ਕੀਤਾ। ਦਰਅਸਲ ਇਹ ਨਿਯਮ ਵਿੱਚ ਹੁਣ ਬਦਲਾਅ ਕਰ ਦਿੱਤਾ ਗਿਆ ਹੈ, ਪਰ ਮੈਂ ਆਪ ਜੀ ਨੂੰ ਦੱਸ ਦਿਆਂ, ਇਹ ਨਿਯਮ ਬਣਾਏ ਗਏ ਸਨ ਚੜ੍ਹਦੀ ਕਲਾ ਟਾਈਮ ਟੀਵੀ ਦੇ ਸਹਿਯੋਗ ਨਾਲ, ਉਹਨਾਂ ਦੇ ਸੁਝਾਅ ਨਾਲ। ਉਹਨਾਂ ਨੇ ਕਿਹਾ ਸੀ ਕਿ ਆਪ ਜੀ ਐਗਜ਼ਾਮ ਇਸ ਤਰ੍ਹਾਂ ਕਰਵਾਓਗੇ ਤੇ ਆਪ ਜੀ ਦੇ ਜੋ ਬੱਚੇ ਵਿਨਰ ਆਣਗੇ, ਅਸੀਂ ਉਹਨਾਂ ਨੂੰ ਦਿੱਲੀ ਆਪਣੇ ਸਟੂਡੀਓ ਵਿੱਚ ਬੁਲਾਵਾਂਗੇ, ਉਹਨਾਂ ਨੂੰ ਸਨਮਾਨਿਤ ਕਰਾਂਗੇ, ਨਾਲ ਹੀ ਨਾਲ ਉਹਨਾਂ ਦਾ ਇੰਟਰਵਿਊ ਲਵਾਂਗੇ। ਉਸ ਤੋਂ ਬਾਅਦ ਆਓ ਬਣੀਏ ਗੁਰਸਿੱਖ ਪਿਆਰਾ ਵਿੱਚ ਉਹਨਾਂ ਨੂੰ ਪਾਰਟਿਸਿਪੇਟ ਕਰਨ ਦਾ ਮੌਕਾ ਵੀ ਦਿਆਂਗੇ। ਇਹ ਸਭ ਕੁਝ ਸੋਚ ਕੇ ਪ੍ਰਬੰਧਕਾਂ ਨੇ ਇਹ ਨਿਰਣਾ ਲਿੱਤਾ ਕਿ ਆਪ ਜੀ ਨੂੰ ਉਹ ਫਾਇਦੇ ਮਿਲ ਸਕਣ ਤੇ ਉਹਨਾਂ ਦੀ ਗੱਲ ਨੂੰ ਮੰਨਦੇ ਹੋਏ ਇਹ ਨਿਯਮ ਬਣਾਏ ਗਏ ਸਨ। ਲੇਕਿਨ ਕੁਝ ਬੱਚਿਆਂ ਦੇ ਇਹ ਰਿਪਲਾਈ ਸਨ ਕਿ ਸਾਡੇ ਕੋਲ ਐਂਡਰੋਇਡ ਫੋਨ ਹੀ ਨਹੀਂ ਹੈ, ਆਪ ਜੀ ਸਾਡੀ ਗਰੀਬੀ ਦਾ ਮਜ਼ਾਕ ਉਡਾ ਰਹੇ ਹੋ। ਇਸ ਗੱਲ ਨੂੰ ਜਦੋਂ ਗੰਭੀਰਤਾ ਨਾਲ ਦੇਖਿਆ ਗਿਆ, ਉਦੋਂ ਪ੍ਰਬੰਧਕਾਂ ਨੇ ਇਹ ਵਿਚਾਰ ਕੀਤਾ ਕਿ ਜੋ ਰਾਗੀ ਸਿੰਘਾਂ ਦੀ ਆਵਾਜ਼ ਵਾਲੀ ਗੱਲ ਹੈ, ਜੋ ਰਾਗੀ ਸਿੰਘਾਂ ਦੀ ਆਵਾਜ਼ ਸੁਣਨੀ ਤੇ ਪਛਾਣਨੀ, ਇਸ ਨਿਯਮ ਨੂੰ ਹਟਾਇਆ ਜਾਵੇ। ਤੇ ਫਿਰ ਆਪ ਸਾਰਿਆਂ ਦੀ ਬੇਨਤੀ ਤੇ ਅੱਗੇ ਬੇਨਤੀ ਕੀਤੀ ਗਈ ਤੇ ਉਹਨਾਂ ਨੇ ਇਸ ਬੇਨਤੀ ਨੂੰ ਪ੍ਰਵਾਨ ਕੀਤਾ ਹੈ। ਤੇ ਮੈਂ ਆਪ ਸਾਰਿਆਂ ਨੂੰ ਇਹ ਖੁਸ਼ਖਬਰੀ ਦੇ ਦਿਆਂ ਕਿ ਹੁਣ ਬੱਚਿਆਂ ਨੂੰ ਰਾਗੀ ਸਿੰਘਾਂ ਦੀ ਆਵਾਜ਼ ਯਾਦ ਕਰਨ ਦੀ ਲੋੜ ਨਹੀਂ ਹੈ। ਆਪ ਜੀ ਸਿਰਫ 20 ਪੌੜੀਆਂ ਯਾਦ ਕਰੋ। ਇੱਕ ਗੱਲ ਮੈਂ ਆਪ ਜੀ ਨੂੰ ਹੋਰ ਦੱਸ ਦਿਆਂ, 20 ਪੌੜੀਆਂ ਵਿੱਚ ਆਪ ਜੀ ਨੂੰ ਇੱਕ ਪੰਕਤੀ ਦੱਸੀ ਜਾਏਗੀ, ਉਸ ਤੋਂ ਅੱਗੇ ਦੀਆਂ ਪੰਕਤੀਆਂ ਜੋ ਵੀ ਆਪ ਜੀ ਨੂੰ ਯਾਦ ਨੇ, 1, 2, 3, 4, ਉਹ ਪੰਕਤੀਆਂ ਆਪ ਜੀ ਨੇ ਸੁਣਾਉਣੀਆਂ ਨੇ। ਕੋਈ ਜ਼ਿਆਦਾ ਔਖਾ ਨਹੀਂ ਹੈ, 20 ਪੌੜੀਆਂ ਬਹੁਤ ਆਸਾਨ ਹੈ ਔਰ 35 ਸਾਲ ਤੱਕ ਦੀ ਉਮਰ ਦਾ ਇੱਕ ਕੰਪੀਟੀਸ਼ਨ ਹੈ ਤੇ ਮੈਨੂੰ ਲੱਗਦਾ ਕਿ ਇਹਨਾਂ ਦੇ ਬੱਚਿਆਂ ਨੂੰ ਯਾਦ ਵੀ ਹੋਣਾ ਚਾਹੀਦਾ। ਔਰ ਦੂਜੀ ਗੱਲ, ਜੋ ਬੱਚਿਆਂ ਦੇ Group ਬਣਾਏ ਜਾ ਰਹੇ ਹਨ, ਬੱਚੇ ਬਹੁਤ ਕਨਫਿਊਜ਼ ਨੇ ਕਿ Group ਕਿਵੇਂ ਕੰਮ ਕਰੇਗਾ, Group ਵਿੱਚ ਅਸੀਂ ਕਿਉਂ, ਕਿਹੜਾ ਬੱਚਾ Group ਵਿੱਚ ਇਨਾਮ ਜਿੱਤੇਗਾ। ਸਾਧ ਸੰਗਤ ਜੀ, ਪੰਜ ਬੱਚਿਆਂ ਦਾ Group ਬਣੇਗਾ, 16 Group ਬਣਾਏ ਜਾਣਗੇ। ਅਕਸਰ ਕੀ ਹੁੰਦਾ ਹੈ, ਬੱਚਿਆਂ ਨੂੰ ਸਭ ਕੁਝ ਆਉਂਦਾ ਹੈ, ਸਭ ਜਵਾਬ ਦੇ ਸਕਦੇ ਨੇ, ਪਰ ਜਦੋਂ ਉਹ ਕੈਮਰੇ ਸਾਹਮਣੇ ਆਉਂਦੇ ਨੇ ਜਾਂ ਸਟੇਜ ਤੇ ਆਉਂਦੇ ਨੇ ਤੇ ਉਹ ਸਾਰੇ ਸਵਾਲਾਂ ਦੇ ਜਵਾਬ ਭੁੱਲ ਜਾਂਦੇ ਨੇ ਜਾਂ ਹੋਪਲੈਸ ਹੋ ਕੇ ਬੋਲ ਨਹੀਂ ਪਾਉਂਦੇ। ਤੇ ਜਦੋਂ ਆਪ ਜੀ Group ਵਿੱਚ ਹੋਵੋਗੇ ਤੇ ਆਪ ਜੀ ਨੂੰ ਜਵਾਬ ਦੇਣ ਵਿੱਚ ਆਸਾਨੀ ਹੋਏਗੀ। ਕਿਉਂ? ਕਿਉਂਕਿ ਅਗਰ ਆਪ ਜੀ ਨੂੰ ਉਸ ਦਾ ਜਵਾਬ ਨਹੀਂ ਆਉਂਦਾ ਤੇ ਆਪ ਜੀ ਦੇ ਬਾਕੀ ਚਾਰ ਸਾਥੀਆਂ ਵਿੱਚੋਂ ਕਿਸੇ ਨੂੰ ਵੀ ਅਗਰ ਉਹ ਜਵਾਬ ਆਉਂਦਾ ਹੈ ਔਰ ਉਹ ਜਵਾਬ ਦੇ ਦਿੰਦਾ ਹੈ ਤੇ ਆਪ ਜੀ ਦਾ Group ਉਸ ਵਿੱਚ ਵਿਨਰ ਹੋ ਜਾਏਗਾ। ਮਤਲਬ ਉਹ ਇਕੱਲਾ ਨਹੀਂ ਜਿੱਤੇਗਾ, ਆਪ ਪੰਜੇ ਜਿੱਤੋਗੇ। ਤੇ ਇਸ ਤਰ੍ਹਾਂ ਇਹ Group ਵਾਈਜ਼ ਕੰਪੀਟੀਸ਼ਨ ਹੋਏਗਾ। ਜਿਹੜਾ Group ਫਸਟ ਆਏਗਾ, ਉਸ ਦੇ ਪੰਜ ਬੱਚਿਆਂ ਨੂੰ ਲੈਪਟਾਪ, ਜਿਹੜਾ Group ਸੈਕੰਡ ਆਏਗਾ, ਉਹਨਾਂ ਪੰਜੋਂ ਹੀ ਬੱਚਿਆਂ ਨੂੰ, ਪੰਜੋਂ ਹੀ ਪਾਰਟਿਸਪੇਟ ਨੂੰ Mobile ਮਿਲੇਗਾ ਔਰ ਜੋ ਤੀਜੇ ਨੰਬਰ ਤੇ Group ਆਏਗਾ, ਉਹਨੂੰ ਸਾਈਕਲ ਮਿਲੇਗੀ। ਮਤਲਬ ਪੂਰਾ Group ਹੀ ਜਿੱਤੇਗਾ। ਕੋਈ ਲੈਪਟਾਪ ਇੱਕ ਬੱਚਾ, Group ਦਾ ਇੱਕ ਬੱਚਾ ਨਹੀਂ ਜਿੱਤ ਸਕਦਾ। ਜਿਸ Group ਵਿੱਚ ਆਪ ਜੀ ਹੋ, ਉਸ Group ਦੇ ਸਾਰੇ ਬੱਚੇ ਜਿੱਤਣਗੇ, ਸਾਰੇ ਆਪ ਜੀ ਦੇ ਸਹਿਯੋਗੀ ਹੋਣਗੇ ਤੇ ਆਪ ਜੀ ਨੂੰ ਘਬਰਾਉਣ ਦੀ ਲੋੜ ਨਹੀਂ ਹੈ। ਔਰ ਉਸ ਜੋ ਔਰ ਉਸ ਪੂਰੇ ਸਮਾਗਮ ਦਾ ਜੋ ਇਹ ਇਵੈਂਟ ਚੱਲੇਗਾ, ਇਸ ਦਾ ਆਪ ਜੀ ਲਾਈਵ ਟੈਲੀਕਾਸਟ ਇਸੇ Channel SIKH47 ਤੇ ਵੀ ਦੇਖ ਸਕੋਗੇ। ਹਾਲਾਂਕਿ ਮੈਂ ਆਪ ਜੀ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਕਿ ਆਪ ਜੀ ਜ਼ਰੂਰ ਆਣਾ। ਅਗਰ ਆਪ ਜੀ ਨਹੀਂ ਪਹੁੰਚੇ ਔਰ ਆਪ ਜੀ ਮੈਰਿਟ ਲਿਸਟ ਵਿੱਚ ਆ ਗਏ ਤੇ ਕਿਸੇ ਹੋਰ ਬੱਚੇ ਨੂੰ ਮੌਕਾ ਦਿੱਤਾ ਜਾਵੇਗਾ। ਤੇ ਬੇਨਤੀ ਹੈ, ਐਸਾ ਨਾ ਹੋਏ ਆਪ ਜੀ ਜਦੋਂ ਘਰ ਲਾਈਵ ਟੈਲੀਕਾਸਟ ਦੇਖ ਰਹੇ ਹੋ, ਉਦੋਂ ਅਨਾਉਂਸ ਹੋਵੇ ਆਪ ਜੀ ਦਾ ਨਾਮ ਔਰ ਤੁਸੀਂ ਉਸ ਵਕਤ ਉੱਥੇ ਪਹੁੰਚ ਨਾ ਸਕੋ, ਆਪ ਜੀ ਲੇਟ ਹੋ ਜਾਓ। ਤੇ ਮੈਂ ਸਮੂਹ ਬੱਚਿਆਂ ਨੂੰ, ਉਹਨਾਂ ਦੇ ਮਾਤਾ ਪਿਤਾ ਨੂੰ ਬੇਨਤੀ ਕਰਾਂਗਾ ਕਿ ਆਪਣੇ ਬੱਚਿਆਂ ਨੂੰ ਲੈ ਕੇ ਸਮੇਂ ਸਿਰ 9 ਵਜੇ ਪ੍ਰਤਾਪ ਆਡੀਟੋਰੀਅਮ Alwar ਵਿਖੇ ਪਹੁੰਚਣ ਦੀ ਕਿਰਪਾਲਤਾ ਕਰਨੀ। ਬੱਚਿਆਂ ਨੂੰ ਹੱਲਾਸ਼ੇਰੀ ਦੇਣੀ, ਉਹਨਾਂ ਦਾ ਮੋਟੀਵੇਸ਼ਨ ਲੂਜ਼ ਨਹੀਂ ਕਰਨਾ, ਉਹਨਾਂ ਦਾ ਜੋ ਐਨਕਰੇਜਮੈਂਟ ਅੰਦਰ ਬਣ ਰਿਹਾ ਹੈ, ਜੋ ਉਤਸ਼ਾਹ ਬਣ ਰਿਹਾ ਹੈ, ਉਸ ਨੂੰ ਘੱਟ ਨਾ ਹੋਣ ਦੇਣਾ। ਕਹਿਣਾ ਬੇਟਾ ਤੈਨੂੰ ਇਹ ਕਰਨਾ ਹੈ ਔਰ ਉਹ ਕਰ ਸਕਦੇ ਨੇ। ਮੇਰੇ ਤੋਂ ਕੋਈ ਵਿਚਾਰਾਂ ਕਰਦੇ ਗਲਤੀ ਹੋ ਗਈ ਹੋਏ ਜਾਂ ਆਪ ਜੀ ਦਾ ਕੋਈ ਸਵਾਲ ਹੋਏ, ਆਪ ਜੀ ਕਮੈਂਟ ਰਾਹੀਂ ਪੁੱਛ ਸਕਦੇ ਹੋ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।